ਲਓ ਜੀ ਪੰਜਾਬੀਓ, ਮਾਰੋ ਝਾਕਾ, 12 ਸਤੰਬਰ ਲਾਈਵ ਅਪਡੇਟ, ਸਤਲੁਜ ਦਰਿਆ ਦਾ ਵਿਰਾਟ ਰੂਪ ਨੱਕੋ ਨੱਕ ਭਰਿਆ ਹੋਇਆ ਹੈ ਜੀ, ਕਿਉਂਕਿ ਭਾਖੜਾ ਡੈਮ ਨੇ ਆਪਣੇ ਚਾਰੇ ਫਲੱਡ ਗੇਟ 4-4 ਫੁੱਟ ਖੋਲ ਦਿੱਤੇ ਗਏ ਆ ਤੇ ਨੰਗਲ ਡੈਮ ਵੱਲੋਂ ਵੀ ਫਲੱਡ ਗੇਟ ਖੋਲ ਕੇ ਆਪਣਾ 45,000 ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ ਜੀ। ਤੇ ਹੁਣ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਮੌਜੂਦਾ ਹਾਲਾਤ ਵੇਖੋ ਜੀ, ਕਿ ਲੋਕਾਂ ਨੂੰ ਕਿਵੇਂ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlog। ਤੇ ਲਓ ਜੀ, ਇੱਕ ਵਾਰ ਆਪਾਂ ਫੇਰ ਆ ਚੁੱਕੇ ਆ ਜੀ ਤੁਹਾਡੇ ਲਈ ਸਤਲੁਜ ਦਰਿਆ ਦੀ ਨਵੀਂ ਅਪਡੇਟ ਲੈ ਕੇ, ਕਿ ਦਰਿਆ ਦੇ ਵਿੱਚ ਕਿੰਨਾ ਪਾਣੀ ਆਇਆ ਹੋਇਆ ਆ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਮੌਜੂਦਾ ਹਾਲਾਤ ਵੀ ਤੁਹਾਨੂੰ ਸਾਰੇ ਦਿਖਾਵਾਂਗੇ ਜੀ ਇਸ ਵੀਡੀਓ ਦੇ ਵਿੱਚ, ਤੇ ਤੁਹਾਨੂੰ ਅੱਜ ਦੀ ਰਿਪੋਰਟ ਵੀ ਦਵਾਂਗੇ ਜੀ ਅਸੀਂ ਭਾਖੜਾ ਨੰਗਲ ਡੈਮ ਦੀ। ਸੋ ਬਾਕੀ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ, ਕਿਉਂਕਿ ਅਸੀਂ ਅਕਸਰ ਹੀ ਤੁਹਾਡੇ ਲਈ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਠੀਕ ਹੈ ਜੀ, ਧੰਨਵਾਦ। ਤੇ ਇਸ ਵਕਤ ਤੁਸੀਂ ਕੈਮਰੇ ਦੇ ਵਿੱਚ ਵੇਖ ਸਕਦੇ ਹੋ ਜੀ, ਸਤਲੁਜ ਦਰਿਆ ਪੂਰਾ ਉਫਾਨ ਤੇ ਆਇਆ ਹੋਇਆ ਆ, ਕਿਉਂਕਿ ਭਾਖੜਾ ਡੈਮ ਨੇ ਆਪਣੇ ਚਾਰੇ ਫਲੱਡ ਗੇਟ 4-4 ਫੁੱਟ ਖੋਲੇ ਗਏ ਆ। ਤੇ ਜੇਕਰ ਗੱਲ ਕਰ ਲਈਏ ਆਪਾਂ ਅੱਜ ਦੇ ਭਾਖੜਾ ਡੈਮ ਦੇ ਪਾਣੀ ਦੀ ਪੱਧਰ ਦੀ, ਤਾਂ ਅੱਜ ਹੈਗਾ ਜੀ 1677.10 ਫੁੱਟ ਆ, ਜਿਹੜਾ ਕਿ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਘੱਟ ਆ। ਤਕਰੀਬਨ ਤਕਰੀਬਨ ਖਤਰੇ ਦੇ ਨਿਸ਼ਾਨ ਤੋਂ 3 ਫੁੱਟ ਘੱਟ ਆ। ਤੇ ਹੁਣ ਆਪਾਂ ਜੇਕਰ ਗੱਲ ਕਰ ਲਈਏ ਆਪਾਂ ਇਨਫਲੋ ਦੀ, ਤਾਂ ਪਾਣੀ ਇਨਫਲੋ ਕਰ ਰਿਹਾ ਵਾ ਜੀ 55,435 ਕਿਊਸਿਕ ਪਾਣੀ ਇਨਫਲੋ ਕਰ ਰਿਹਾ ਵਾ। ਤੇ ਜੇਕਰ ਹੁਣ ਆਪਾਂ ਗੱਲ ਕਰ ਲਈਏ ਆਊਟਫਲੋ ਦੀ, ਤਾਂ ਟਰਬਾਈਨਾਂ ਦੇ ਥਰੂ 30,523 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ, ਤੇ ਸਪਿਲਵੇ ਦੇ ਥਰੂ 32,936 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਜੀ ਨੰਗਲ ਡੈਮ ਦੀ, ਤਾਂ ਨੰਗਲ ਡੈਮ ਚੋਂ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਜੀ 57,000 ਕਿਊਸਿਕ ਪਾਣੀ, ਤੇ ਭਾਖੜਾ ਡੈਮ ਚੋਂ 5000 ਕਿਊਸਿਕ ਪਾਣੀ ਵਧਾ ਦਿੱਤਾ ਗਿਆ ਹੈ ਜੀ, ਕਿਉਂਕਿ ਮੌਸਮ ਵਿਭਾਗ ਵੱਲੋਂ 12, 13, 14 ਦਾ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਜੀ। ਸੋ ਤਾਂ ਫਿਰ ਪਾਣੀ ਦੀ ਆਮਦ ਵਧਾ ਦਿੱਤੀ ਗਈ ਹੈ ਜੀ।
ਤੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਜੀ ਕਿ ਅੱਜ ਹੈਗੀ ਜੀ ਤਾਰੀਖ 12 ਸਤੰਬਰ ਤੇ ਸਮਾਂ ਹੋਇਆ ਜੀ ਇਸ ਵਕਤ 5 ਵੱਜ ਕੇ 10 ਮਿੰਟ ਤੇ ਆਪਾਂ ਤੁਹਾਨੂੰ ਸਤਲੁਜ ਦਰਿਆ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਜੀ ਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਸਤਲੁਜ ਦਰਿਆ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਚਾਹੇ ਭਾਖੜਾ ਡੈਮ ਹੋਵੇ, ਚਾਹੇ ਨੰਗਲ ਡੈਮ ਹੋਵੇ, ਚਾਹੇ ਰੂਪਨਗਰ ਰੋਪੜ ਹੈੱਡ ਹੋਵੇ, ਚਾਹੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ, ਆਪਾਂ ਤੁਹਾਨੂੰ ਹਰ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਜੀ। ਜਿਹੜੇ ਪੁਰਾਣੇ ਆ ਉਹ ਤਾਂ ਜਾਣਦੇ ਹੀ ਆ, ਜਿਹੜੇ ਨਵੇਂ ਭੈਣ ਭਰਾ ਜੁੜੇ ਆ ਨਾ, ਇਹ ਆਪਾਂ ਉਹਨਾਂ ਲਈ ਗੱਲ ਕਹਿ ਰਹੇ ਆ ਜੀ, ਠੀਕ ਹੈ ਜੀ। ਤੇ ਉਹ ਸਾਰੀਆਂ ਵੀਡੀਓ ਤੁਸੀਂ ਸਾਡੇ ਚੈਨਲ ਤੇ ਵੇਖ ਸਕਦੇ ਹੋ ਜੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਜੀ, ਸਤਲੁਜ ਦਰਿਆ ਪੂਰਾ ਉਫਾਨ ਤੇ ਆਇਆ ਹੋਇਆ ਆ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਪਾਣੀ ਘੱਟ ਲੱਗਦਾ ਹੋਵੇਗਾ, ਪਰ ਇਹ ਪਾਣੀ ਬਹੁਤ ਜ਼ਿਆਦਾ ਵਾ। ਤੇ ਇਹ ਵੀਡੀਓ ਨੂੰ ਤੁਸੀਂ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਆ ਕਰੋ ਜੀ, ਕਿਉਂਕਿ ਅਸੀਂ ਤੁਹਾਡੇ ਲਈ ਸਹੀ ਜਾਣਕਾਰੀ ਲੈ ਕੇ ਆਉਂਦੇ ਆ ਜੀ। ਤੇ ਇਹੀ ਸਤਲੁਜ ਦਰਿਆ ਹੈ ਜੀ, ਜਿਹੜਾ ਕਿ ਅੱਗੇ ਜਾ ਕੇ ਜਾਂਦਾ ਹੈ ਜੀ ਰੂਪਨਗਰ ਰੋਪੜ ਹੈੱਡ ਤੇ। ਤੇ ਜਿਵੇਂ ਕਿ ਅਸੀਂ ਤੁਹਾਨੂੰ ਪੁਰਾਣੀ ਵੀਡੀਓ ਦੇ ਵਿੱਚ ਦੱਸਿਆ ਹੀ ਆ, ਤੇ ਇਹੀ ਸਤਲੁਜ ਦਰਿਆ ਨੰਗਲ ਤੋਂ ਲੈ ਕੇ ਰੂਪਨਗਰ ਤੱਕ 30 ਪਿੰਡ ਹੋਣਗੇ ਜੀ, ਜਾਂ ਫਿਰ 30 ਤੋਂ ਵੀ ਵੱਧ ਪਿੰਡ ਹੋਣਗੇ ਜਿਨ੍ਹਾਂ ਦੇ ਵਿੱਚ ਹੜ੍ਹ ਹਾਲਾਤ ਸੀਗੇ। ਅਸੀਂ ਤੁਹਾਨੂੰ ਉਹ ਵੀ ਦਿਖਾਇਆ ਹੈ ਜੀ ਪਿਛਲੀ ਵੀਡੀਓ ਦੇ ਵਿੱਚ। ਚਾਹੇ ਲੋਧੀਪੁਰ ਹੋਵੇ, ਚਾਹੇ ਸ਼ਾਹਪੁਰ ਹੋਵੇ, ਚਾਹੇ ਗੱਜਪੁਰ ਹੋਵੇ, ਚਾਹੇ ਬੁਰਜ ਪਿੰਡ ਹੋਵੇ, ਅਸੀਂ ਤੁਹਾਨੂੰ ਹਰ ਇੱਕ ਪਿੰਡਾਂ ਦੇ ਵਿੱਚ ਜਾ ਜਾ ਤੁਹਾਡੇ ਲਈ ਵੀਡੀਓ ਬਣਾਈ ਸੀ। ਉਹ ਵੀ ਤੁਸੀਂ ਜ਼ਰੂਰ ਵੇਖਿਓ ਜੀ ਕਿ ਪਿੰਡਾਂ ਦੇ ਵਿੱਚ ਕਿੰਨਾ ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਜੀ। ਸੋ ਉਹ ਤੁਸੀਂ ਸਾਡੀ ਵੀਡੀਓ ਜ਼ਰੂਰ ਵੇਖਿਓ ਜੀ।
ਤੇ ਭਾਖੜਾ ਨੰਗਲ ਡੈਮ ਦੀ ਸਾਰੀ ਜਾਣਕਾਰੀ ਮੰਤਰੀ ਸਾਹਿਬ ਆਪਣੇ ਅਕਾਊਂਟ ਤੇ ਖੁਦ ਵੀ ਪਾਉਂਦੇ ਆ ਜੀ, ਕਿ ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹਿੰਦੇ ਆ ਜੀ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਉਂਦੇ ਆ ਨਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜਰੂਰ ਕਰਿਓ ਜੀ ਜ਼ਿਆਦਾ ਤੋਂ ਜ਼ਿਆਦਾ। ਤੇ ਨਾਲੇ ਤੁਸੀਂ ਸਾਰੇ ਜਾਣੇ ਕਮੈਂਟਾਂ ਦੇ ਵਿੱਚ ਦੱਸਿਓ ਇਹ ਕਿ ਆਪਣੀ ਵੀਡੀਓ ਇਹ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ ਜੀ। ਤੇ ਲੋ ਜੀ, ਲਗਾਤਾਰ ਭਾਰੀ ਮੀਂਹ ਪੈਣ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਹਾਲਾਤ ਵੇਖੋ ਜੀ ਤੁਸੀਂ ਹੁਣ। ਤੇ ਸੜਕਾਂ ਤੇ ਵੇਖੋ ਜੀ, ਵੱਡੇ ਵੱਡੇ ਟੋਏ ਪੈ ਚੁੱਕੇ ਆ। ਤੇ ਇੱਧਰ ਕੁਝ ਪਿੰਡ ਵਾਸੀ ਰਸਤਾ ਬਣਾ ਰਹੇ ਆ ਜੀ ਲੰਘਣ ਲਈ।
ਰਸਤਾ ਵੇਖ ਸਕਦੇ ਹੋ ਜੀ ਤੁਸੀਂ, ਲੋਕ ਕਿਵੇਂ ਲੰਘ ਰਹੇ ਆ। ਤੁਸੀਂ ਵੇਖ ਸਕਦੇ ਹੋ ਜੀ, ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਫੇਰ ਲੰਘਣਾ ਪੈ ਰਿਹਾ ਵਾ ਜੀ। ਤੇ ਇੱਧਰ ਵੀ ਬੋਰੀਆਂ ਕੱਟੇ ਮਿੱਟੀ ਲਗਾ ਕੇ ਰਸਤਾ ਦੂਸਰੇ ਬੰਨੇ ਦੀ ਕੱਢ ਦਿੱਤਾ ਗਿਆ ਹੈ ਜੀ। ਤੇ ਲੋ ਜੀ, ਅੱਜ ਅਸੀਂ ਤੁਹਾਨੂੰ ਦਿਖਾਈ ਦਿੱਤਾ ਹੈ ਜੀ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਲੋਕਾਂ ਦਾ ਜੀਵਨ ਸ਼ੈਲੀ ਕਿਵੇਂ ਬਤੀਤ ਕਰਦੇ ਨੇ ਜੀ ਮੀਂਹ ਤੋਂ ਬਾਅਦ।
ਤੇ ਲੋ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੈ ਜੀ ਸਤਲੁਜ ਦਰਿਆ ਦੇ ਤਾਜ਼ੇ ਮੌਜੂਦਾ ਹਾਲਾਤ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੇ ਹਾਲਾਤ। ਬਾਕੀ ਦੱਸਿਓ ਫਿਰ ਹੈ ਨਾ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ ਜੀ। ਮਿਲਦੇ ਆ ਜੀ ਨੈਕਸਟ ਵਲੌਗ 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।